ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਵੈੜ ਆ ਗਈ ਵੀਰੋ, ਚੰਗੇ ਰਿਕਾਰਡ ਵਾਲੀ ਆ। ਤਾਂ ਇੱਕ ਸੂਈ ਮੈਂਹ ਆ ਗਈ ਵੀਰੋ, ਉਹ ਵੀ ਚੰਗੇ ਰਿਕਾਰਡ ਵਾਲੀ ਆ। ਬਾਕੀ ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਚੜ੍ਹਦੀ ਕਲਾ, ਗੁਰੂ ਮਹਾਰਾਜ ਦੀ ਕਿਰਪਾ, ਰੰਗ ਲੱਗੇ।
ਚਲੋ ਵਧੀਆ ਵੀਰੇ। ਤਾਂ ਨਾਂ ਦੱਸਿਓ।
ਹਾਂਜੀ ਹਾਂਜੀ। ਨਾਂ ਜਗੀਰ ਸਿੰਘ, ਕਾਲਾ ਵਪਾਰੀ, ਪਿੰਡ ਕੋਟਲਾ ਗੁੱਜਰਾਂ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ, ਠੀਕ ਹੈ ਜੀ। ਫੋਨ ਨੰਬਰ ਦੱਸਿਓ ਜੀ।
ਹਾਂ, ਫੋਨ ਨੰਬਰ 9779897558।
ਠੀਕ ਹੈ ਜੀ।
ਹਾਂਜੀ
ਤਾਂ ਭਾਈ ਆਪਣੇ ਕੋਲ ਦੋ ਵੈੜਾਂ ਹੈਗੀਆਂ, ਇੱਕ ਮੈਂਹ ਆ ਤੇ ਇੱਕ ਵੈੜ ਹੈਗੀ ਹਨਾ, ਦੋ ਪਸ਼ੂ ਆ ਗਏ ਕੋਲੇ।
ਹਾਂਜੀ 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 ਹਾਂਜੀ।
ਤਾਂ ਚੰਗੇ ਰਿਕਾਰਡ ਵਾਲੇ ਦੱਸਦੇ ਪਏ ਤੁਸੀਂ ਹਨਾ।
ਹਾਂ, ਬਹੁਤ ਵਧੀਆ ਵੈੜ ਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ ਜੀ।
ਠੰਡੀ ਧੀਰੀ, ਇਦਾਂ ਬਵੇ ਕੋਈ ਉਧਰ, ਬਵੇ ਕੋਈ ਉਧਰ ਬਵੇ।
ਕਿਆ ਬਾਤ ਆ, ਥਣ ਬਹੁਤ ਵਧੀਆ ਪਿਆਰਾ ਲੱਗਾ ਜੀ ਇਹਨੂੰ, ਗੁਲਾਬੀ ਗੁਲਾਬੀ ਥਣ ਆ ਗਿਆ।
ਹਾਂਜੀ,
ਤਾਂ ਬਾਈ ਦੱਸੋ ਇਹਦੇ ਬਾਰੇ, ਯਾਨੀ ਕਿ ਇਹ ਸੂਈ ਹੈ ਤੇ ਗੱਭਣਾ?
25 ਲੀਟਰ ਭਾਜੀ, 25 ਲੀਟਰ ਦੁੱਧ, 25 ਲੀਟਰ।
25 ਲੀਟਰ ਗੱਭਣ ਆ ਗਈ ਹੁਣ।
ਹਾਂ, ਗੱਭਣ, ਆਪਣੇ ਰਿਸ਼ਤੇਦਾਰਾਂ ਕੋਲ ਆਈ ਆ, 22 23 ਚੋਂਦੀ ਰਹੀ ਆ।
ਠੀਕ ਹੈ ਜੀ।
ਦੂਜਾ ਸੂਆ, ਦੂਜਾ ਸੂਆ।
22-23 ਕਿਲੋ, ਦੂਜਾ ਸੂਆ।
ਹਾਂਜੀ।
ਤਾਂ ਹਜੇ ਕਿੰਨੇ ਦਿਨ ਬਾਕੀ ਨੇ ਜੀ?
ਅਜੇ ਵੀਰ ਜੀ ਘੱਟੋ ਘੱਟ 5 ਦਿਨ ਰਹਿੰਦੇ ਜੇ ਲਿਖਤੀ।
5 ਦਿਨ ਪਏ ਆ।
ਹਾਂ, 5 ਦਿਨ, 9 ਮਹੀਨੇ ਤੇ 3 ਕੁ ਦਿਨ ਹੋਏ ਅੱਜ।
ਠੀਕ ਹੈ ਜੀ।
ਹਾਂਜੀ।
ਤਾਂ ਦੁੱਧ ਦਾ ਵੀਰ ਜੀ ਕਿੱਦਾਂ, ਸ਼ੌਕੀਨ ਵੈੜ ਆ, ਵੱਡੀ ਆ ਹਨਾ ਜੀ, ਤੇ ਥਣ ਲੇਵੇ ਦੀ ਬਹੁਤ ਖੁੱਲੀ ਆ।
ਲੈ ਕਹਿੰਦੇ ਗੱਲ ਹੀ ਕੋਈ ਨਹੀਂ, ਗੱਲ ਹੀ ਕੋਈ ਨਹੀਂ, ਕੋਈ ਬੰਦਾ ਜਿੱਦਾਂ ਮਰਜ਼ੀ ਲਵੇ, ਇਧਰੋਂ ਇਧਰੋਂ ਇਧਰੋਂ।
ਕਿਆ ਬਾਤ।
ਆਹੋ, ਐਵੇਂ ਨਹੀਂ ਕੋਈ ਹੈਗੀ ਵੀ ਐਵੇਂ ਸ਼ੁਕਰ ਆ।
ਐ ਹਵਾਨੇ ਦੇ ਵੀ ਨਾੜਾਂ ਨੂਣਾ ਵੀਰੇ ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ, ਐ ਪੈਪਾਂ ਪੂਪਾਂ ਲੱਗੀਆਂ ਦੁੱਧ ਵਾਲੀਆਂ, ਕੋਈ ਮਹਿਸੂਸ ਨਹੀਂ ਇਹਨੇ ਕਰਨੀ ਹਨਾ ਜੀ।
ਆਹ ਆਹੋ, ਵਧੀਆ, ਕਿਤੇ ਕਿਤੇ ਗਰਮੀ ਨਹੀਂ, ਕਿਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਜਿੱਦਾਂ ਮਰਜ਼ੀ ਚਲਾਓ। ਹਾਂਜੀ, ਨਸਲ ਪੂਰੀ ਆ।
ਤਾਂ ਖੋਲੋ ਵੀਰੇ, ਤੋਰਾ ਵਿਖਾਈਏ। ਤਾਂ ਵੇਖੋ ਵੀਰੇ, ਚੈੱਕ ਕਰ ਲਓ, ਵੱਡੀ ਵੈੜ ਆ, ਫੁੱਲ ਕੱਦ ਕਾਠ ਵਾਲੀ। ਦਿਨ ਭਾਈ ਉਹਨਾਂ ਦੱਸਦਾ 5-6 ਦਿਨ ਵੀਰੇ ਬਾਕੀ ਨੇ। ਕਿਆ ਬਾਤ ਆ, ਲੇਵਾ ਚੈੱਕ ਕਰੋ ਵੀਰੇ, ਚੰਗਾ ਧੜੱਲੇਦਾਰ ਲੇਵਾ ਲੱਗਿਆ ਤੇ ਲੰਮੀ ਬੇਲ ਦੀ ਆ। ਤੇ ਲਾਲ ਡੱਬੀ ਵੈੜ ਆ ਗਈ ਵੀਰੋ, ਚੈੱਕ ਕਰ ਲਓ, ਸੋਹਣੀ ਸੁਨੱਖੀ ਵੈੜ ਆ, ਚੰਗੇ ਰਿਕਾਰਡ ਵਾਲੀ। ਤਾਂ ਅਜੇ ਇਹਦੀ ਤੇ ਫੈਂਟ ਫੂੰਡ ਵੀ ਬਹੁਤ ਚੰਗੀ ਹੁੰਦੀ ਉਹ ਫਿਰ ਵੈੜ ਦੀ।
4.5 ਫੈਨ ਵੀਰ ਜੀ ਆਉਂਦੀ ਰਹੀ ਆ।
ਅੱਛਾ, 4 4.5 ਫੈਂਟ ਆਈ ਆ।
ਹਾਂ, 4.5 ਕਿਤੇ
ਤਾਂ ਵੇਖੋ ਵੀਰੇ, ਉਹ ਰਿਸ਼ਤੇਦਾਰਾਂ ਕੋਲ ਵੀਰ ਕਹਿੰਦਾ ਵੈੜ ਲੈ ਕੇ ਆਏ ਆ, ਤਾਂ ਵੱਡੀ ਵੈੜ ਆ, ਤਾਂ ਸੋਹਣੀ ਵੈੜ ਆ।
ਬਗਾਨੇ ਖਾਣੀ ਹੋਵੇ।
ਬਾਕੀ ਵੀਰੇ ਕਿਹੜਾ ਸੋਹਣਾ ਪਸ਼ੂ ਆ, ਲੇਵੇ ਵਾਲਾ ਹਨਾ ਜੀ।
ਹਾਂਜੀ,
ਤਾਂ ਬਾਕੀ ਵੇਖ ਲਓ ਵੀਰੇ ਨੇ ਕੋਈ ਝੱਬੂ ਨਹੀਂ, ਹਾਰ ਸ਼ਿੰਗਾਰ ਨਹੀਂ ਵੀਰੇ ਇਹਨਾਂ ਦਾ ਕੀਤਾ ਪਸ਼ੂਆਂ ਦਾ। ਕਹਿੰਦੇ ਜਿਹੜਾ ਸੋਨਾ ਵਾ ਉਹ ਦੂਰੋਂ ਚਮਕਦਾ ਜੀ। ਤੇ ਲਾਗੇ ਤੋਂ ਥਣ ਦੀ ਕੁਆਲਿਟੀ ਚੈੱਕ ਕਰ ਲਓ, ਨਾੜਾਂ ਨੂੜਾ ਹਵਾਨੇ ਦੇ ਚੈੱਕ ਕਰ ਲਓ, ਬਹੁਤ ਖੂਬਸੂਰਤ ਵੈੜ ਆ ਜੀ।
ਜਿਹੜਾ ਕੋਈ ਸੱਜਣ ਖੜੂਗਾ ਯਾਦ ਕਰੂਗਾ, ਸਾਲ ਦੇ ਵਿੱਚ ਗਾਈ ਸੂਗੀ, ਇਹ ਵੀ ਨਾਲ ਗਰੰਟੀ ਹੈਗੀ।
ਹਾਂਜੀ ਬਿਲਕੁਲ ਜੀ। ਠੀਕ ਆ ਜੀ। ਹਰ ਰਜਾਈ ਆ ਜੀ।
ਹਾਂ, ਇਹ ਵੀ ਨਾਲ ਗਰੰਟੀ ਵੀ ਸਾਲ ਚ ਗਾਈ ਸੂਗੀ ਫਿਰ।
ਠੀਕ ਆ ਜੀ।
ਹਾਂਜੀ ਹਾਂਜੀ ਹਾਂ।
ਤਾਂ ਵੀਰ ਜੀ ਹੁਣ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਵੈੜ?
ਮੁੱਲ ਵੇਖੋ, ਜੇ ਕੋਈ ਪ੍ਰੇਮੀ ਸੱਜਣ ਆ ਜਾਊਗਾ, ਜਿੱਦਾਂ ਆਖੂ ਉਦਾਂ ਹੀ ਹੋ ਜੂ। ਮੁੱਲ ਕਰਨ ਨੂੰ ਭਾਵੇਂ 80 ਕਰ ਲਈਏ ਹਨਾ, ਪਰ ਹੋ ਜੂ ਮਾਨਤਾਨ, 75 ਦੀ ਹਾਂ ਨਾ ਹੋ ਜੂਗੀ।
ਠੀਕ ਆ ਜੀ। 75 ਦੀ।
ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਵੇਖੋ ਵੀਰੋ, ਕੋਈ ਵੀਰ ਵੈੜ ਲੱਲੀ, ਮੈਂਹ ਲੱਲੀ, ਇੱਕ ਬਰਾਬਰ ਆ, ਕਿਉਂਕਿ ਇਹਦੀ ਫੈਟ ਵੀ ਚੰਗੀ ਆਉਣੀ। ਤੇ ਦੁੱਧ ਵੀਰ ਜੀ ਕਿੰਨਾ ਦੱਸਿਆ ਤੁਸੀਂ ਚਵਾ ਗਈ ਏ?
25 ਲੀਟਰ ਦਊਗੀ, 25 ਲੀਟਰ।
25 ਲੀਟਰ ਕੱਢੂ ਯਾਰ ਕੀ
2-3 ਲੀਟਰ ਤਾਂ ਵਧੂਗੀ, ਜੇ 22 ਚ ਆਉਂਦੀ ਰਹੀ 2-3 ਲੀਟਰ ਵੀ ਨਾ ਵਧੂਗੀ, 2-3 ਲੀਟਰ ਤਾਂ ਵਧੂਗੀ।
ਬਿਲਕੁਲ ਵੀਰੇ। ਤਾਂ ਵੇਖੋ ਵੀਰੇ, ਦੂਜਾ ਸੂਆ, ਤਾਂ ਲੇਵੇ ਲੂਵੇ ਦੀ ਬਹੁਤ ਖੁੱਲੇ ਦੀ ਮਾਲਕ ਆ।
ਐਵੇਂ ਦੀ ਗੱਲ ਨਹੀਂ ਹੈਗੀ ਫੇਰ ਕੋਈ ਇਦਾਂ ਵੀ ਐ ਨੂੰ ਆ, ਕੋਈ ਐਉਂ ਨੂੰ ਆ, ਐ ਨੂੰ ਆ।
ਨਹੀਂ, ਸੋਹਣੀ ਵੈੜ ਆ ਜੀ। ਤਾਂ ਹਾਂ ਨਾ 75 ਦੀ ਹੁਣ ਦੇ ਦੇਣੀ ਜਿਹੜੀ।
ਹਾਂ ਹਾਂ।
ਤਾਂ ਵੇਖੋ ਵੀਰਿਓ, ਸੋਹਣੀ ਵੈੜ ਆ। ਬਾਕੀ ਇੱਕ ਵਾਰੀ ਤੋਰਾ ਇਹਦਾ ਦੋਹਰੇ ਚੈੱਕ ਕਰਾਈਏ ਵੀਰ ਜੀ। ਤੋਰ ਦੇ ਵੀਰ ਜੀ, ਇੱਕ ਵਾਰੀ ਲੰਮੀ ਤੋਰ ਦਿਓ। ਵੇਖੋ ਵੀਰਿਓ, ਇੱਕ ਵਾਰੀ ਫੇਰ ਤੋਂ ਚੈੱਕ ਕਰ ਲਓ। ਲੇਵਾ ਵੀਰਿਓ ਕਿੰਨਾ ਪਛਾਣ ਨੂੰ ਬਣਾਉਂਦੀ ਆਉਂਦੀ ਆ।
ਮੈਂ ਕਹਿੰਦਾ ਪੂਰੀ ਆ, ਵੇਖੋ ਇੱਧਰ।
ਕਿਆ ਬਾਤ ਆ ਜੀ, ਬਹੁਤ ਬਣੂਗੀ ਇਹ ਤਿਆਰ ਹੋ।
ਪੰਡ ਪਾ ਦੂਗਾ ਪੰਡ।
ਬਿਲਕੁਲ ਵੀਰੇ, ਵੇਖੋ ਭਾਈ ਪੂਰੇ ਥੱਬੇ ਲਾਈ ਫਿਰੂਗੀ ਵੈੜ, ਤਾਂ ਚੈੱਕ ਕਰ ਲਓ, ਚੰਗੇ ਰਿਕਾਰਡ ਵਾਲੀ ਆ।
ਆਹੋ। ਹਾਂ, ਜਦੋਂ ਕੋਈ ਸੱਜਣ ਖੜੂ ਪੂਰਾ ਸ਼ਿੰਗਾਰ ਸ਼ਿੰਗੂਰ ਕਰਕੇ ਦਿਆਂਗੇ, ਫੁੱਲ ਫੁੱਲ ਪਾ ਕੇ, ਝੱਬੂ ਪਾ ਕੇ, ਕਿਉਂਕਿ ਅਸੀਂ ਜਟਕਾ ਕੰਮ, ਅਸੀਂ ਤਾਂ ਝੱਬੂ ਝੱਬੂ ਉਦੋਂ ਹੀ ਪਾਉਣਾ ਜਦੋਂ ਕਿਹਨੂੰ ਦੇਤੀ।
ਠੀਕ ਹੈ ਜੀ, ਕਿਆ ਬਾਤ ਹੈ ਜੀ, ਸਿਰਾ ਵਾਕਈ ਸਹੀ ਗੱਲ ਹੈ ਜੀ।
ਠੀਕ ਹੈ ਨੀ? ਆਹੋ,
ਵੇਖੋ ਵੀਰਿਓ, ਤਾਂ ਵੀਰ ਜੀ ਨੇ ਕਿਵੇਂ ਦੱਸਤਾ ਕਿ ਕਦੋਂ ਵਿਕੀ ਪੂਰਾ ਹਾਰ ਸ਼ਿੰਗਾਰ ਕਰ ਦਾਂਗੇ ਵੈੜ ਦਾ, ਯਾਨੀ ਕਿ ਝੱਬੂ ਛੱਬੂ ਪੂਰੇ ਲਾਵਾਂਗੇ। ਤਾਂ ਹੁਣ ਵੀ ਵੀਰੇ ਵੈੜ ਵੇਖਣ ਨੂੰ ਬਹੁਤ ਸੋਹਣੀ ਲੱਗਣ ਦੀ ਆ। ਬਾਕੀ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰੇ ਵੱਡੀ ਵੈੜ ਆ, ਕੋਈ ਇਹਨੂੰ ਨਿੱਕੀ ਨਾ ਮੰਨ ਕੇ ਚੱਲਿਓ। ਤਾਂ ਲੇਵੇ ਤੋਂ ਗੱਲ ਕਰੀਏ ਤੇ ਹਜੇ ਦਿਨ ਬਾਕੀ ਨੇ, ਤੇ ਕਿੰਨਾ ਲੇਵਾ ਪਛਾਣ ਨੂੰ ਗਾਂ ਨੂੰ, ਥਣ ਸਪੈਸ਼ਲ, ਤਾਂ ਬਹੁਤ ਸੋਹਣੀ ਵੈੜ ਆ ਜੀ। ਚੰਗਾ ਪਸ਼ੂ ਆ ਤਾਂ ਸਿਫਤ ਵੀਰ ਜੀ ਆਪੇ ਪਸ਼ੂ ਦੀ ਹੋਣੀ ਆ, ਕਿਉਂਕਿ ਅਜੇ ਵੀਰ ਜੀ ਨੇ ਕਿਵੇਂ ਦੱਸਿਆ ਢਿੱਲਾਂ ਵੀ ਬਹੁਤ ਨੇ ਹਵਾਨੇ ਦੇ ਵਿੱਚ।
ਕੋਈ ਗੱਲ ਨਹੀਂ ਭਾਜੀ।
ਤਾਂ ਹਾਂ ਨਾ 75 ਦੀ, ਬਾਕੀ ਕੋਈ ਫੋਨ ਲਾਵੇ ਹਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਭਾਜੀ, ਠੀਕ ਹੈ ਜੀ। ਹਾਂ, ਦੂਜੇ ਨੰਬਰ ਤੇ ਆ ਗਈ ਮੈਂ।
ਹਾਂਜੀ, ਇਹ ਮੱਝ ਆ ਜੀ।
ਠੀਕ ਹੈ ਜੀ।
ਹਾਂਜੀ, ਇਹ ਵੀ ਸੂਈ ਆ ਹਫ਼ਤੇ 10 ਦਿਨਾਂ ਦੀ।
ਹਾਂਜੀ, ਹਫ਼ਤੇ 10 ਦਿਨਾਂ ਦੀ ਹੈ।
ਹਾਂਜੀ ਹਾਂਜੀ।
ਬੱਚਾ ਕੀ ਪਾਲਿਆ ਜੀ ਇਹਨੇ?
ਇਹ ਬੱਚਾ ਕੱਟਾ ਜੀ। ਇਹ ਵੀ ਚੰਗੀ ਮੱਝ ਰਿਕਾਰਡ ਵਾਲੀ ਆ।
ਕੱਟਾ ਲਿਆ।
ਅਸੀਂ ਤਾਂ ਸਾਂਭ ਕਰਕੇ ਵੇਚਣ, ਇਹ ਕੋਈ ਵਿਕਰੀ ਵਾਲੀ ਨਹੀਂ ਕਿ ਪਾਸਿਓਂ ਨਹੀਂ ਜੀ ਆਈ।
ਅੱਛਾ ਜੀ, ਅੱਛਾ ਸੂਏ,
ਅਸੀਂ ਚੋਈ ਜੇ ਦੋ ਸੂਏ ਘਰ ਚ ਘਰ। ਅਸੀਂ ਵੀਰ ਜੀ 12 ਤੋਂ 14 ਤੱਕ ਦੇ ਥੱਲੇ ਦੁੱਧ ਚੋਇਆ।
ਅੱਛਾ 12 ਤੋਂ 14 ਲੀਟਰ ਤਾਈਂ।
ਹਾਂ, ਚੋਇਆ ਵਾ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਵੀ 9-10 ਕਿਲੋ ਦੁੱਧ ਹੈਗਾ ਵਾ। ਵੇਚਣੀ ਇਸ ਕਰਕੇ ਮਾਲ ਜ਼ਿਆਦਾ, ਚਲੋ ਜੇ ਵਿਕ ਜੂ ਤੇ ਵੇਚ ਦਾਂਗੇ, ਨਾ ਵਿਕ ਜੂ ਦਾ ਗਲੇ ਇੱਥੇ ਹੋਇਆ ਤਾਂ ਖਾਂਦੀ ਰੂ ਪੱਠੇ।
ਨਹੀਂ ਠੀਕ ਹੈ ਜੀ, ਬਿਲਕੁਲ ਸੱਚਾਈ ਹੈ। ਵੇਖੋ ਵੀਰਿਓ, ਵੀਰ ਜੀ ਨੇ ਦੱਸਤਾ ਕਿ 12 ਤੋਂ 14 ਕਿਲੋ ਇਹਨੇ ਦੁੱਧ ਚਵਾਇਆ ਮੈਂ ਨੇ, ਤਾਂ ਲੇਵੇ ਲੂਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰ ਜੂਗੀ।
ਹਾਂਜੀ,
ਤਾਂ ਚੈੱਕ ਕਰ ਲਓ, ਥਣ ਥੁਣ ਬਹੁਤ ਪਿਆਰਾ ਲੱਗਿਆ, ਤਾਂ ਬਹੁਤ ਚੰਗੀ ਮੈਂ ਵੀਰਿਓ,
ਵੇਖੋ ਕੱਦ ਵਜਨ ਵੱਡੀ ਮੈਂ ਤੇ ਛੋਟੀ ਨਹੀਂ ਹੈਗੀ।
ਵੱਡੇ ਪੱਲੇ 'ਚ ਆ ਗਈ ਜੀ। ਲੈ ਜੀ ਲੈ, ਚਵਾ ਚੂ ਇਹਦਾ ਵਧੀਆ ਲੱਗਿਆ ਜੀ, ਇਹ ਇੱਕ ਨੰਬਰ ਲੱਗਿਆ।
ਵਧੀਆ ਵਧੀਆ ਵੀਰ ਜੀ, ਜਵਾਬ ਜੂ ਓਕੇ ਇੱਕ ਨੰਬਰ। ਜੇ ਕਿਸੇ ਸੱਜਣ ਨੇ ਦੁੱਧ ਮਿਲਣਾ ਹੋਵੇ ਟਾਈਮੋ ਟਾਈਮ ਚੋਲੇ,
ਠੀਕ ਹੈ ਜੀ। ਤੇ ਉਹ ਨਾਲ ਕਿਹੜੀ ਲੱਗੀ ਆ ਕਿਸ਼ਾਂਗ ਜੀ?
ਮਤਲਬ ਹੀ ਕੋਈ ਨਹੀਂ, ਲੈਣ ਕੋਈ ਲੈਣ ਦੇਣ ਨਹੀਂ, ਕੋਈ ਕਿਤੇ ਬੂੰਦ ਨਹੀਂ, ਉਹ ਚ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਉਹਦਾ ਕੋਈ ਚੱਕਰ ਨਹੀਂ।
ਅੱਛਾ ਜੀ, ਅੱਛਾ ਉਹ ਉੱਚ ਨਹੀਂ ਕੋਈ, ਯਾਨੀ ਕਿ ਧਾਰ ਕੋਈ ਨਹੀਂ ਹੁੰਦੀ। ਠੀਕ ਹੈ ਜੀ, ਠੀਕ ਆ। ਤਾਂ ਬਹੁਤ ਸੋਹਣਾ ਲੇਵਾ ਵੀਰੋ, ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ। ਤਾਂ ਸੋਹਣੀ ਮੈਂ ਆ, ਵਜਨ ਵਾਲੀ ਫੁੱਲ। ਤਾਂ ਬਾਕੀ ਵੀਰੇ ਦੁੱਧ ਵਾਲੀ ਮੈਂ ਦੱਸਿਆ ਜਿਵੇਂ ਭਾਜੀ ਨਾ 12 ਤੋਂ 14 ਕਿਲੋ ਦੁੱਧ ਇਹਨੇ ਚਵਾਇਆ ਹੈਗਾ।
ਤਾਂ ਬਾਕੀ ਵੀਰੇ ਗਾੜੀ ਦੁੱਧ ਤੁਹਾਡੀ ਸੇਵਾ ਦਾ ਵੀਰ ਜੀ ਨੇ ਕਿਵੇਂ ਦੱਸਤਾ ਕਿ ਥੋੜ੍ਹਾ ਸਾਂਭ ਕਰਕੇ।
ਬਾਕੀ ਮੁੱਲ ਜਿਹੜਾ ਨਾ, ਮੁੱਲ ਬਿਲਕੁਲ ਬਰਾਬਰ ਦਾ ਹੀ ਪਾਵਾਂਗੇ, ਵੱਧ ਨਹੀਂ ਪਾਉਂਦੇ।
ਸੀਲ ਬਹੁਤ ਆ ਜੀ ਇਹ ਤਾਂ, ਸੀਸ ਲੱਗ ਬਹੁਤ ਆ ਹਨਾ।
ਜਿੰਨੇ ਦੀ ਦੇ ਦੇਣੀ ਆ। ਮੈਂ ਕੋਈ ਗੱਲ ਹੀ ਨਹੀਂ ਤੇ ਭਾਜੀ, ਕੋਈ ਟਾਈਮ ਨਹੀਂ ਲੱਗਾ, ਮੈਂ ਤੇ ਫੁੱਟ ਫੁੱਟ ਲੇਵਾ ਬਾਹਰ ਕੱਢਦੀ ਆ।
ਬਿਲਕੁਲ। ਅੱਛਾ ਜੀ, ਬਿਲਕੁਲ।
ਹਾਂ, ਕੋਈ ਟਾਈਮ ਥੋੜਾ ਲਾਇਆ ਆਪਾਂ।
ਨਹੀਂ ਨਹੀਂ, ਤੁਹਾਡਾ ਤਾਂ ਵੀਰ ਭਾਈ ਲੱਗਣੀ ਦਿਖਣੀ ਦਿਆ ਵੀ ਕੋਈ ਤੁਸੀਂ ਨਹੀਂ, ਯਾਨੀ ਕਿ ਪਸ਼ੂ ਤੁਸੀਂ ਦੱਸਿਆ ਕਿ ਕਿਵੇਂ ਵੇਚਣਾ, ਆਪਾਂ ਇਹ ਸੱਚਾਈ ਤੇ ਵੇਚੀਦਾ।
ਮੈਂ ਤੁਹਾਨੂੰ ਦੱਸਣ ਡਿਆ ਵੀ ਇੱਧਰ ਉੱਧਰ ਕੈਮਰਾ ਘੁਮਾ ਕੇ ਵਿਖਾ ਲਓ। ਹਾਂ ਕੋਈ ਹਾਂ,
ਤਾਂ ਬਾਕੀ ਸੋਹਣੀ ਮੈਂ ਵੀਰਿਓ, ਵੱਡੇ ਪੱਲੇ 'ਚ ਆ। ਬਾਕੀ ਵੀਰਿਓ ਕੋਈ ਨਿੱਕੀ ਨਾ ਇਹਨੂੰ ਮੰਨਿਓ, ਕੱਦ ਕਾਠ ਵੱਡਾ ਆ।
ਕਿਲੋ ਤੇਲ, ਕਿਲੋ ਤੇਲ ਲੱਗਾ ਹੋਵੇ ਤੇ ਲੱਕ ਨੂੰ ਤੇ ਆਪੇ ਸਾਰਾ ਕੁਝ ਦੇਹ ਵਿੱਚ ਉਹਦੀ, ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਤਾਂ ਸੋਹਣੀ ਮੈਂ ਆ ਵੀਰਿਓ, ਵੱਡੀ ਮੈਂ ਆ।
ਹਾਂ
ਤਾਂ ਬਾਕੀ ਵੀਰ ਜੀ ਨੇ ਦੱਸਤਾ ਕਿ ਖਰੀਦ ਕਰੋਗੇ ਹਨਾ ਜੀ, ਤਾਂ ਹਾਰ ਸ਼ਿੰਗਾਰ ਇਹਨੂੰ ਕਰ ਦਾਂਗੇ, ਝੱਬੂ ਛੱਬੂ ਐ ਨਵਾ ਧਵਾ ਕੇ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ
ਤਾਂ ਸੋਹਣੀ ਵੈੜ ਆ, ਕਿਉਂਕਿ ਕਿਹੜੇ ਵੀਰੇ ਦੇ ਕਿੱਲੇ ਤੇ ਜਾਊਗੀ ਤਾਂ ਹੋਰ ਫੱਬੂ ਜਾ ਕੇ ਹਨਾ।
ਹਾਂਜੀ ਹਾਂਜੀ।
ਤਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ?
ਇਹਦਾ ਮੁੱਲ ਵੀਰ ਜੀ ਭਾਵੇਂ ਜੋ ਮਰਜ਼ੀ ਕਰੀਏ, ਇੱਕ ਦਸ ਦੀ ਹਾਂ ਨਾ ਹੋ ਜੂਗੀ, ਹੋ ਜੂਗੀ।
ਇੱਕ ਦਸ ਦੀ। ਕਿਆ ਬਾਤ ਆ ਵੀਰਿਓ, ਵੱਡੀ ਮੈਂ ਆ, ਵਜਨ ਵਾਲੀ ਫੁੱਲ, ਲੇਵਾ ਸੋਹਣਾ ਲੱਗਿਆ ਤੇ ਇੱਕ ਦਸ ਦੀ।
ਹਾਂ ਹਾਂਜੀ
ਬਾਕੀ ਫੋਨ ਜ਼ਰੂਰ ਲਾ ਲਿਓ, ਛੋੜ ਛੱਪਾ ਹੋ ਜੂ।
ਹਾਂਜੀ, ਹੋ ਜੂ
ਠੀਕ ਹੈ ਜੀ, ਨਹੀਂ ਰੇਟ ਸੋਹਣਾ ਜੀ, ਇੱਕ ਦਸ ਚ ਵੀਰੇ ਛੋੜ ਛੱਪਾ ਹੋ ਜੂ।
ਹੋ ਜੂ ਹੋ ਜੂ ਹੋ ਜੂ।
ਤਾਂ ਦੋ ਹੀ ਪਸ਼ੂ ਆ ਭਾਜੀ ਉਹਨਾਂ ਕੋਲੇ, ਵੈੜ ਵੀ ਸ਼ਾਨਦਾਰ ਆ, ਤਾਂ ਵੱਡੇ ਪੱਲੇ 'ਚ ਵੈੜ ਆ ਗਈ ਆ।
ਹਾਂਜੀ ਹਾਂਜੀ,
ਤੇ ਜੇ ਕੋਈ ਜੋੜਾ ਪਾ ਲੂਗਾ ਤਾਂ ਵੀਰਿਓ ਮਾਨਤਨ ਕਰ ਦਿਓ ਹਨਾ ਵੀਰੇ।
ਹੋ ਜੂ ਹੋ ਜੂ ਹੋ ਜੂ ਹੋ ਜੂ।
ਠੀਕ ਹੈ ਜੀ, ਵੇਖੋ ਵੀਰੇ ਫੋਨ ਜ਼ਰੂਰ ਲਾ ਲਿਓ ਤਾਂ ਮਾਨਤਨ ਹੋ ਜੂ।
ਹਾਂ ਹਾਂ ਹਾਂਜੀ
ਤਾਂ ਬਾਕੀ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਹੈ ਆਪਣੀ ਤਾਂ ਕਿ ਵੀਰੇ ਆਪ ਦੀ ਚਵਾਈ ਕਰਨੀ, ਪਾਸ ਕਰਨੀ, ਵੇਚ ਚਾਖ ਕੇ ਲੈਣੀ, ਉਹ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਵਾ ਜੀ।
ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਠੀਕ ਹੈ ਜੀ। ਤਾਂ ਭਾਈ ਇੱਕ ਵਾਰੀ ਐਡਰੈਸ ਆਪਣਾ ਜ਼ਰੂਰ ਦੱਸਿਓ ਜੀ।
ਐਡਰੈਸ ਪਿੰਡ ਕੋਟਲਾ ਗੁੱਜਰਾਂ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਫੋਨ ਨੰਬਰ 9779899558।
ਫੋਨ ਨੰਬਰ? ਠੀਕ ਹੈ ਜੀ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਸਰ।